ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲਾ, ਪੰਜਾਬ ਪੁਲਿਸ ਦੇ ਚਾਰ ਇੰਸਪੈਕਟਰ ਫਸੇ ਕੁੜੱਕੀ ਵਿੱਚ। ਦੋਸਤੋ, ਕਈ ਵਾਰ ਅਸੀਂ ਆਪਣੇ ਪੈਸੇ ਦੀ ਹੈਂਕੜ ਵਿੱਚ ਜਾਂ ਆਪਣੇ ਅਹੁਦੇ ਦੇ ਨਸ਼ੇ ਵਿੱਚ ਇੰਨੇ ਅੰਨ੍ਹੇ ਹੋ ਜਾਂਦੇ ਹਾਂ ਕਿ ਅਸੀਂ ਰੱਬ ਨੂੰ ਵੀ ਭੁੱਲ ਜਾਂਦੇ ਹਾਂ। ਆਮ ਜਨਤਾ ਤਾਂ ਸਾਨੂੰ ਕੀੜੇ ਮਕੌੜੇ ਹੀ ਦਿਸਣ ਲੱਗ ਪੈਂਦੀ ਹੈ। ਆਹ ਪਿਛਲੇ ਚਾਰ ਪੰਜ ਮਹੀਨਿਆਂ ਦੀ ਗੱਲ ਹੈ ਕਿ ਪਟਿਆਲਾ ਸ਼ਹਿਰ ਵਿਖੇ ਰਜਿੰਦਰਾ ਹਸਪਤਾਲ ਦੇ ਸਾਹਮਣੇ ਪੁਲਿਸ ਦੇ ਚਾਰ ਇੰਸਪੈਕਟਰਾਂ ਨੇ ਕਰਨਲ ਬਾਠ ਅਤੇ ਉਸਦੇ ਪੁੱਤਰ ਅੰਗਦ ਬਾਠ ਨੂੰ ਇੱਕ ਗੱਡੀ ਦੀ ਪਾਰਕਿੰਗ ਵਾਲੀ ਗੱਲ ਤੋਂ ਇੰਨੀ ਬੇਰਹਿਮੀ ਨਾਲ ਕੁੱਟਿਆ ਕਿ ਕਰਨਲ ਬਾਠ ਦੀ ਇੱਕ ਬਾਂਹ ਤੋੜ ਦਿੱਤੀ ਸੀ ਅਤੇ ਉਸਦੇ ਪੁੱਤਰ ਅੰਗਦ ਬਾਠ ਦਾ ਸਿਰ ਪਾੜ ਦਿੱਤਾ ਸੀ। ਪੁਲਿਸ ਦੇ ਇਹਨਾਂ ਚਾਰ ਇੰਸਪੈਕਟਰਾਂ ਨੇ ਕਰਨਲ ਬਾਠ ਦਾ I D card ਅਤੇ ਮੋਬਾਈਲ ਵੀ ਖੋਹ ਲਿਆ ਸੀ ਅਤੇ ਕਹਿੰਦੇ, ਜੇਕਰ ਤੂੰ ਕੱਲ੍ਹ ਤੱਕ ਜਿਉਂਦਾ ਰਿਹਾ ਤਾਂ ਥਾਣੇ ਆ ਕੇ ਇਹ ਮੋਬਾਈਲ ਅਤੇ ਆਪਣਾ I D card ਲੈ ਜਾਵੀਂ। ਦੋਸਤੋ, ਫੌਜ ਦੇ ਇੱਕ ਕਰਨਲ ਦੀ ਪੰਜਾਬ ਪੁਲਿਸ ਦੇ ਡੀ I ਜੀ ਦੇ ਬਰਾਬਰ ਦੀ ਪੋਸਟ ਹੁੰਦੀ ਹੈ, ਪਰ ਇਹਨਾਂ ਪੁਲਿਸ ਵਾਲਿਆਂ ਨੇ ਉਹਨਾਂ ਪਿਓ ਪੁੱਤਾਂ ਨੂੰ ਕੁੱਟ ਕੇ ਅੱਠ ਦਿਨ ਅੱਠ ਦਿਨਾਂ ਤੱਕ ਉਹਨਾਂ ਦੀ ਰਪਟ ਦਰਜ ਵੀ ਨਹੀਂ ਕੀਤੀ। ਕਰਨਲ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਬਾਠ ਦੀ ਹਿੰਮਤ ਅਤੇ ਦਲੇਰੀ ਨੂੰ ਸਲਾਮ ਹੈ, ਜਿਸ ਨੇ ਸਾਬਕਾ ਫੌਜੀਆਂ ਨੂੰ ਨਾਲ ਲੈ ਕੇ ਸੰਘਰਸ਼ ਕੀਤਾ ਅਤੇ ਉਸਨੇ ਅੱਠ ਦਿਨ ਬਾਅਦ ਦੋਸ਼ੀਆਂ ਦੇ ਖਿਲਾਫ ਰਪਟ ਦਰਜ ਕਰਵਾਈ। ਉਸ ਸਮੇਂ ਦੇ ਐਸ ਐਸ ਪੀ ਨਾਨਕ ਸਿੰਘ ਨੇ ਉਸ ਨੂੰ ਰਾਜ਼ੀਨਾਮਾ ਕਰਨ ਵਾਸਤੇ ਬਹੁਤ ਮਜਬੂਰ ਕੀਤਾ, ਪਰ ਉਹ ਸ਼ੇਰਨੀ ਨਾ ਕਿਸੇ ਅੱਗੇ ਝੁਕੀ, ਨਾ ਡਰੀ ਅਤੇ ਉਸਨੇ ਨਾ ਆਪਣਾ ਸੰਘਰਸ਼ ਖਤਮ ਕੀਤਾ। ਉਹ ਪੰਜਾਬ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲੀ, ਪੰਜਾਬ ਦੇ ਰਾਜਪਾਲ ਨੂੰ ਮਿਲੀ, ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲੀ। ਅਖੀਰ ਉਸਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਹਾਈ ਕੋਰਟ ਨੇ ਜਦ ਦੇਖਿਆ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਤਾਂ ਫਰੀਦ ਤਾਂ ਹਾਈ ਕੋਰਟ ਨੇ ਇਹ ਮਾਮਲਾ ਸੀ ਬੀ ਆਈ ਨੂੰ ਸੌਂਪ ਦਿੱਤਾ। ਹੁਣ ਸੀ ਬੀ ਆਈ ਦੀ ਜਾਂਚ ਤੋਂ ਤਾਂ ਵੱਡੇ ਵੱਡੇ ਡਰਦੇ ਹਨ। ਹੁਣ ਇਹਨਾਂ ਚਾਰ ਇੰਸਪੈਕਟਰਾਂ ਵੱਲੋਂ ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾ ਦਿੱਤੀ ਕਿ ਇਸ ਮਾਮਲੇ ਦੀ ਸੀ ਬੀ ਆਈ ਵੱਲੋਂ ਜਾਂਚ ਨਾ ਕੀਤੀ ਜਾਵੇ, ਪਰ ਚਾਰ ਅਗਸਤ ਨੂੰ ਸੁਪਰੀਮ ਕੋਰਟ ਨੇ ਇਹਨਾਂ ਦੋ ਇੰਸਪੈਕਟਰਾਂ ਦੀ ਇੰਨੀ ਝਾੜ ਝੰਬ ਕੀਤੀ ਕਿ ਉਹਨਾਂ ਨੂੰ ਦਸ ਲੱਖ ਦਾ ਜੁਰਮਾਨਾ ਕਰ ਦਿੱਤਾ ਅਤੇ ਨਾਲ ਹੀ ਉਹਨਾਂ ਵੱਲੋਂ ਪਾਈ ਹੋਈ ਪਟੀਸ਼ਨ ਰੱਦ ਕਰ ਦਿੱਤੀ। ਦਸ ਲੱਖ ਦਾ ਜੁਰਮਾਨਾ ਤਾਂ ਮਿੰਨਤਾਂ ਮੁੰਨਤਾਂ ਕਰਕੇ ਉਹਨਾਂ ਨੇ ਜੱਜ ਸਾਹਿਬ ਕੋਲੋਂ ਮਾਫ ਕਰਵਾ ਲਿਆ, ਪਰ ਆਪਣੀ ਝਾੜ ਝੰਬ ਕਰਵਾ ਕੇ ਵਾਪਸ ਆਪਣੇ ਘਰ ਆ ਗਏ। ਹੁਣ ਦੋਸਤੋ, ਮੈਂ ਆਪਣੀ ਗੱਲ ਨੂੰ ਲੰਮੀ ਨਾ ਕਰਦਾ ਹੋਇਆ ਇਹ ਕਹਿਣਾ ਚਾਹੁੰਦਾ ਹਾਂ ਕਿ ਇਹਨਾਂ ਚਾਰ ਇੰਸਪੈਕਟਰਾਂ ਵਿੱਚੋਂ ਕੁਝ ਗਰੀਬ ਘਰਾਂ ਵਿੱਚੋਂ ਵੀ ਹੋਣਗੇ। ਮਾਤਾ ਪਿਤਾ ਨੇ ਉਹਨਾਂ ਨੂੰ ਇੰਨੀ ਮਿਹਨਤ ਕਰਕੇ ਪੜ੍ਹਾਇਆ ਲਿਖਾਇਆ ਹੋਵੇਗਾ ਅਤੇ ਪੁਲਿਸ ਵਿੱਚ ਭਰਤੀ ਕਰਵਾਇਆ ਹੋਵੇਗਾ। ਉਹ ਚੰਗੇ ਅਹੁਦਿਆਂ ਉੱਪਰ ਪਹੁੰਚ ਗਏ ਸਨ। ਕੀ ਉਹ ਆਪਣਾ ਪਿਛੋਕੜ ਭੁੱਲ ਗਏ ਸਨ ਕਿ ਇੱਕ ਫੌਜ ਦੇ ਕਰਨਲ ਨੂੰ ਹੀ ਉਹਨਾਂ ਨੇ ਕੁੱਟ-ਕੁੱਟ ਕੇ ਮਾਰ ਦੇਣਾ ਸੀ? ਇਹ ਕਿੰਨੀ ਕੁ ਸਿਆਣਪ ਵਾਲੀ ਗੱਲ ਹੈ। ਫੌਜ ਦੇਸ਼ ਦੀਆਂ ਸਰਹੱਦਾਂ ਉੱਪਰ ਰਾਖੀ ਕਰਦੀ ਹੈ ਅਤੇ ਕੋਈ ਦੁਸ਼ਮਣ ਸਾਡੇ ਦੇਸ਼ ਅੰਦਰ ਹਮਲਾ ਨਾ ਕਰ ਦੇਵੇ। ਅਸੀਂ ਰਾਤ ਵੇਲੇ ਆਰਾਮ ਨਾਲ ਸੁੱਤੇ ਪਏ ਹੁੰਦੇ ਹਾਂ। ਜਦੋਂ ਫੌਜ ਦੇ ਜਵਾਨ ਰਾਤ ਨੂੰ ਦੇਸ਼ ਦੀਆਂ ਸਰਹੱਦਾਂ ਉੱਪਰ ਰਾਖੀ ਕਰ ਰਹੇ ਹੁੰਦੇ ਹਨ, ਤਾਂ ਅਸੀਂ ਆਰਾਮ ਨਾਲ ਆਪਣੇ ਪਰਿਵਾਰ ਵਿੱਚ ਸੁੱਤੇ ਪਏ ਹੁੰਦੇ ਹਾਂ। ਜੇਕਰ ਅਸੀਂ ਉਹਨਾਂ ਦੀ ਇਸ ਸੇਵਾ ਦੇ ਬਦਲੇ ਕੁਝ ਚੰਗਾ ਨਹੀਂ ਕਰ ਸਕਦੇ, ਤਾਂ ਸਾਨੂੰ ਕਿਸ ਨੇ ਅਧਿਕਾਰ ਦੇ ਦਿੱਤਾ ਕਿ ਅਸੀਂ ਫੌਜ ਦੇ ਕਿਸੇ ਅਫਸਰ ਦੀ ਕੁੱਟਮਾਰ ਕਰਕੇ ਉਸ ਦੀ ਬੇਇੱਜ਼ਤੀ ਕਰ ਦਈਏ? ਹੁਣ ਪੁਲਿਸ ਦੇ ਇਹਨਾਂ ਚਾਰ ਇੰਸਪੈਕਟਰਾਂ ਨੂੰ ਆਪਣੇ ਕੀਤੇ ਦਾ ਫਲ ਭੁਗਤਣਾ ਪਵੇਗਾ। ਹੁਣ ਸੀਬੀਆਈ ਇੱਕ ਇੱਕ ਗੱਲ ਦੀ ਤਹਿ ਤੱਕ ਜਾਵੇਗੀ ਕਿ ਰਾਤ ਦੇ ਬਾਰਾਂ ਵਜੇ ਤੇ ਚਾਰੋਂ ਪੁਲਿਸ ਇੰਸਪੈਕਟਰ ਤੇ ਉਹਨਾਂ ਦੇ ਨਾਲ ਅੱਠ ਹੋਰ ਪੁਲਿਸ ਮੁਲਾਜ਼ਮ ਰਜਿੰਦਰਾ ਹਸਪਤਾਲ ਦੇ ਸਾਹਮਣੇ ਕੀ ਕਰ ਰਹੇ ਸਨ ਤੇ ਉਹ ਕਿੱਥੋਂ ਆਏ ਸਨ। ਜਦ ਕਰਨਲ ਬਾਠ ਨੇ ਆਪਣਾ I D card ਦਿਖਾ ਦਿੱਤਾ ਸੀ, ਤਾਂ ਉਸ ਤੋਂ ਬਾਅਦ ਕਰਨਲ ਬਾਠ ਨੂੰ ਇੰਨੀ ਬੇਰਹਿਮੀ ਨਾਲ ਕਿਉਂ ਕੁੱਟਿਆ ਗਿਆ? ਕਰਨਲ ਬਾਠ ਦਾ I card ਅਤੇ ਮੋਬਾਈਲ ਕਿਉਂ ਖੋਹਿਆ ਗਿਆ? ਘਟਨਾ ਤੋਂ ਅੱਠ ਦਿਨ ਬਾਅਦ ਤੱਕ ਦੋਸ਼ੀਆਂ ਦੇ ਖਿਲਾਫ ਰਪਟ ਕਿਉਂ ਨਹੀਂ ਦਰਜ ਕੀਤੀ ਗਈ? ਕਿਹੜੇ ਉੱਚ ਅਧਿਕਾਰੀ ਮੈਡਮ ਬਾਠ ਨੂੰ ਰਾਜ਼ੀਨਾਮਾ ਕਰਨ ਵਾਸਤੇ ਪ੍ਰੈਸ਼ਰ ਪਾ ਰਹੇ ਸਨ? ਇਹ ਸਾਰਾ ਕੁਝ ਹੁਣ ਸੀਬੀਆਈ ਦੇ ਜ਼ਿੰਮੇ ਰਹਿ ਗਿਆ ਹੈ। ਹੁਣ ਸੀਬੀਆਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਵੇਗੀ। ਸੋ ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।